ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਭਾਜੀ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਹ ਦੋ ਤੋਕੜ ਗੱਭਣ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਜਿਹੜੀ ਆਹ ਵਾਲੀ ਵੈੜ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਹੈ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ।
ਸਾਹੀਵਾਲ ਧੁੰਨ ਵਾਲੀ ਜੋ ਲੋ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ, ਵਧੀਆ, ਤੁਸੀਂ ਸੁਣਾਓ?
ਚਲੋ, ਸਭ ਠੀਕ ਠਾਕ ਜੀ।
ਹਾਂਜੀ।
ਤੇ ਅੱਜ ਮੀਂਹ 'ਚ ਚੱਲੂ ਕੰਮ ਫਿਰ?
ਮੀਂਹ 'ਚ ਫਿਰ ਚੱਲਣਾ ਅੱਜ ਮੈਂ ਕਿਹਾ ਬਾਹਰ।
ਠੀਕ ਆ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9816965751।
ਠੀਕ ਹੈ ਜੀ। ਤੇ ਅੱਜ ਦੋ ਤੋਕੜਾਂ ਗੱਭਣਾਂ ਮੱਝਾਂ ਤੇ ਇੱਕ ਵੈੜ।
ਦੋ ਤੋਕੜਾਂ ਗੱਭਣਾਂ ਮੱਝਾਂ, ਵੱਛੀ ਆ।
ਚਲੋ ਫਿਰ ਇਹਦੇ ਤੋਂ ਹੀ ਆਪਾਂ ਸ਼ੁਰੂਆਤ ਕਰ ਲਈਏ।
ਵੱਛੀ ਸਾਹੀਵਾਲ ਦਾ ਪਖੜਾ ਦੀ ਧੁੰਨ ਵਾਲੀ ਵੇਖ ਲਓ ਵੱਛੀ ਜੇ।
ਠੀਕ ਹੈ।
ਹਾਂ,
ਸਾਹੀਵਾਲ ਨਾਲ ਕ੍ਰੋਸ ਆ ਜਿਹੜੀ, ਥਣ ਦੇਖ ਸਕਦੇ ਇਹਦੇ ਲਾਗੇ ਤੋਂ। ਉਤਰਾ ਠੰਡੀ ਧੀਰੀ ਆ?
ਠੰਡੀ ਠੰਡੀ ਭਾਈ, ਵੰਗਾ ਪਾਓ ਥੱਲੇ ਪਾਓ ਬਸ, ਉਹਨਾਂ ਨਹੀਂ ਕੋਈ ਬੱਚੇ ਜਿੱਦਾਂ ਮਰਜੀ ਆਏ।
ਠੀਕ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ, ਦੁੱਧ ਕੋ 7 ਕਿਲੋ ਜੀ।
ਦੁੱਧ ਕਿੰਨਾ?
ਹਜੇ ਜੀ ਨਹੀਂ ਲਾਉਂਦੀ ਰਾਤ ਦੀ ਸਾਡੇ ਕੋਲ, ਦਿਲ ਜਿਹਾ ਲਾਉਂਦੀ ਹੈ ਆਵੇ।
ਅੱਛਾ, ਠੀਕ ਆ। ਤੇ ਬੱਚੇ ਤੋਂ ਬਿਨਾਂ ਹੀ ਆ ਹਨਾ?
ਹਾਂ, ਬੱਚੇ ਨੂੰ ਬਿਨਾਂ ਹੀ ਹੈ।
ਲਿਆ ਫਿਰ ਤੋਰੋ। ਸੂਆ ਕਿੰਨਵਾਂ ਜੀ ਇਹਦਾ?
ਪਹਿਲਾ ਸੂਆ ਭਾਈ ਇਹ।
ਅੱਛਾ, ਪਹਿਲਾ ਹੀ ਸੂਆ ਵਾ।
ਵੰਗਾ ਮਾੜਾ ਜਿਹਾ ਪਾ ਲਓ, ਭਾਵੇਂ ਨਾ ਪਾਓ।
ਅੱਛਾ, ਤੋਰ ਦੋ ਵੀਰ ਜੀ ਫਿਰ।
ਠੀਕ ਹੈ, ਹਲੋ
ਬਾਕੀ ਅੱਜ ਮੀਂਹ ਮੂੰਹ ਦਿਆ ਵਾ ਜਿਹੜਾ ਪੈਣ,
ਆ ਜਾ ਜਾਤੀ ਬੜਾ ਘੱਟ।
ਥੋੜਾ ਡਰਦੀ ਡਰਦੀ ਜੀ ਆ। ਇੱਕ ਜਗ੍ਹਾ ਵੀ ਥੋੜੀ ਜੀ ਘੱਟ ਆ ਪੂਰੀ ਡੰਗਰ ਤੋਰਨ ਨੂੰ।
ਬਾਕੀ ਠੰਡੀ ਧੀਰੀ ਜੇ, ਜਿੱਦਾਂ ਮਰਜ਼ੀ ਪਾਓ, ਇਹ ਵੀ ਲੱਤਾਂ ਮਾਰਨ ਵਾਲੀ ਆ।
ਠੀਕ ਆ। ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ।
ਹਾਂ,
ਇੱਕ ਵਾਰੀ ਥੋੜੀ ਜਿਹੀ ਇੱਧਰ ਨੂੰ ਕਰਦੇ, ਹਵਾਨਾ ਦਿਖਾ ਦੀ ਚੰਗੀ ਤਰ੍ਹਾਂ ਇਹਦਾ। ਆਹ ਦੇਖ ਸਕਦੇ ਜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਵੀ ਜੀ 14,000 ਰੁਪਇਆ ਜੀ।
14,000 ਆ।
ਦੁੱਧ ਇਹ ਸੇਵਾ ਕੋਈ ਕਰੂ, ਦੁੱਧ ਨੇ ਵੱਧ ਜਾਣਾ ਵਾ। ਹੁਣ 7 ਕਿਲੋ ਦੁੱਧ ਹੋਊਗਾ ਜੀ ਕੰਡੇ ਵਾਲਾ ਭਾਜੀ ਐ, ਸੀਲ ਵਧੀਆ, ਧਾਰ ਮੋਟੀ, ਹੋਰ ਭੂਰ ਛੱਟਾ ਕੋਈ ਨਹੀਂ ਹੈਗਾ।
ਪੱਕਾ ਦੁੱਧ 7 ਲੀਟਰ ਹੈਗਾ ਵਾ। ਬਾਕੀ ਹੈਗੇ ਵੀ ਨਵੀਂ ਵੈੜ ਆ, ਇਹ ਵੀ ਨਹੀਂ ਕਿ ਜਾਂ ਕੋਈ
ਥਣ ਵੇਖੋ ਲਾਗੇ ਮੜਿਆ ਉਹਨੂੰ।
ਥਣ ਵੀ ਜਿਹੜਾ ਦੇਖ ਸਕਦੇ ਚੰਗਾ ਵਾ। ਤੇ ਕਿੰਨਾ ਰੱਖ ਦਈਏ ਇਹਦਾ ਮੁੱਲ? 14 ਚੋਂ ਕਰਨਾ ਮਾਣ ਤਾਣ?
14 ਹੀ ਛੱਡ ਦਾਂਗੇ ਭਾਈ, 100 200 ਛੱਡ ਦਾਂਗੇ, 13,500 ਦੇ ਦਾਂਗੇ।
ਠੀਕ ਹੈ ਜੀ।
ਹਾਂ, ਪਰ ਇਹ ਸਾਰੀ ਗਰਮੀਆਂ ਦੁੱਧ ਦੇਣ ਵਾਲੇ ਵਧੀਆ ਸਹੀ ਆ ਗਿਆ।
ਚਲੋ ਹੁਣ ਮੱਝਾਂ। ਠੀਕ ਹੈ। ਤੇ ਹੁਣ ਆ ਜਿਹੜੀ ਮੱਝ ਇੱਧਰ ਪਹਿਲੇ ਨੰਬਰ ਤੇ, ਬਾਕੀ ਮਿਲਕ ਮੈਨੂੰ ਵੀ ਦੇਖ ਸਕਦੇ, ਠੀਕ ਹੈ ਜਿਹੜੀ ਇਹਦੀ। ਇਹ ਵੀ ਡੇਅਰੀਆਂ ਚੋਂ ਕੱਢ ਕੇ ਲਿਆਂਦੀਆਂ ਜੀ ਜਾਪਦਾ।
ਡੇਰੀਆਂ ਵਾਲੀ, ਹਾਂਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਈ 3 ਮਹੀਨੇ ਚੱਕ ਪਾ ਦੇ।
3 ਮਹੀਨਿਆਂ ਦੀ ਚੈੱਕ ਪਾਸ ਆ ਜਿਹੜੀ।
ਹਾਂ,
ਪਿੱਠ ਪੁੜੇ ਦੀ
ਦੁੱਧ ਦੇ ਕੋਲ 7 ਕਿਲੋ ਕੰਡੇ ਵਾਲਾ ਜੀ, ਲੀਟਰ ਵਾਲਾ ਭਾਈ ਕੋਈ ਚੋਗੇ ਲੀਟਰ ਮਾਰ ਕੇ ਖੜੇ।
7 ਕਿਲੋ ਹੈਗਾ ਪੱਕਾ ਦੁੱਧ। ਤੇ ਸੱਜਣ ਨੇ ਪਤਾ ਕਿੰਨਾ ਕੁ ਚਵਾਇਆ?
ਸੱਜਣ ਭਾਈ ਤੁਹਾਨੂੰ ਪਤਾ ਡੇਰੀਆਂ 'ਚ 12 13 ਤੋਂ 14 ਤੋਂ ਘੱਟ ਗਈ, 15 ਦਿਨ ਦੀ ਉਹ।
ਠੀਕ ਹੈ ਜੀ।
ਹਾਂ,
ਬਾਕੀ ਆਹ ਦੇਖ ਸਕਦੇ ਜੀ, ਪਿੱਠ ਪੁੜੇ ਦੀ ਉੱਤਰ ਚੰਗੀ ਆ।
ਮੱਝਾਂ ਦਾ ਸਰੀਰ ਹੀ ਦੱਸ ਦਿੰਦਾ ਕਿ ਜਿਹੜੀਆਂ ਉੱਥੇ ਡੇਅਰੀ ਤੋਂ ਆਈਆਂ, ਕਿਉਂਕਿ ਉੱਥੇ ਅੰਦਰ ਹੀ ਰਹਿੰਦੀਆਂ ਮੱਝਾਂ ਜ਼ਿਆਦਾਤਰ ਤੇ ਥੋੜ੍ਹੇ ਥੋੜ੍ਹੇ ਰੰਗ ਬਦਲੇ ਹੁੰਦੇ ਆ। ਤੇ ਕਿੰਨਾ ਕੁ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹ ਵੀਰ ਜੀ ਹਾਂ ਨਾ ਹੀ 48,000 ਦੀ ਦੇਵਾਂਗੇ।
48,000 ਦੀ।
ਚੈੱਕ ਪਾਸ 3 ਮਹੀਨੇ ਦੀ ਹੋਈ।
3 ਮਹੀਨੇ ਚੈੱਕ ਪਾਸ, ਦੁੱਧ 7 ਲੀਟਰ।
ਹਾਂ, ਚੌਥਾ ਇਹਨੂੰ ਲੱਗਣ ਵਾਲਾ ਮੁੱਕ ਹੈ, 2-4 ਦਿਨ ਖਲੋ ਕੇ ਲੱਗਣਾ, ਤਿੰਨਾਂ ਦੀ ਹੋ ਗਈ ਆ।
ਤੇ ਮਿਲਦੀ ਕਿੱਦਾਂ ਜੀ?
ਮਿਲਦੀ ਇੱਕ ਟਾਈਮ ਟੀਕਾ ਲਈ ਜੀ, ਇੱਕ ਟਾਈਮ ਭਾੜਾ।
ਤੇ ਖਰਾਬ ਤਾਂ ਨਹੀਂ ਕਰਦੇ ਚੋਣ ਲੱਗੇ?
ਨਾ ਨਾ, ਬਾਲਟੀ ਥੱਲੇ ਰੱਖੇ ਚੋ, ਜੇ ਲੱਤ ਵੀ ਮਾਰੇ ਟੀਕਾ ਲੈਣਾ ਤਾਂ ਵੀ ਵਾਪਸ।
ਅੱਛਾ, ਠੀਕ ਹੈ ਜੀ।
ਹਿਲਦੀ ਨਹੀਂ, ਜਿੱਥੇ ਖਲੋ ਜੂ ਉੱਥੇ ਖਲੋ ਜੂਗੀ। ਹਾਂ,
ਤੇ ਇਹ 48,000 ਦੀ ਦੇ ਦੋਗੇ?
ਮਾਨਤਾ ਨਹੀਂ 48 ਚ ਬਾਈ 100 200 ਮੱਝਾਂ ਡੇਅਰੀ ਵਾਲੀਆਂ ਵਾ। ਹੁਣ ਦੁੱਧ ਵੀ ਸੱਜਰ ਭਾਜੀ ਆਪਾਂ ਲੈਂਦੇ 70,000 ਦੀ, ਉਹਨੇ ਵੀ 7-8 ਕਿਲੋ ਦੇਣਾ ਵਾ।
ਹਾਂਜੀ ਹਾਂਜੀ, ਠੀਕ ਆ,
ਇਹ ਤੋਕੜ ਗੱਭਣ ਹੈ, 7 ਕਿਲੋ ਦੁੱਧ ਹੈ, ਕੰਡੇ ਦਾ ਦੁੱਧ ਆ। ਤੇ ਸੈਂਪਲ ਵੀ 9 ਤੋਂ ਵੱਧ ਆਉਂਦਾ ਜੀ, 9 ਦੇ ਲੱਗ ਜੇ ਸੈਂਪਲ ਦਾ ਆਇਆ।
ਠੀਕ ਹੈ ਜੀ। ਅੱਛਾ, ਤੇ ਬੰਦੀ ਫਿਰ ਨਾ ਇਹਨੂੰ।
ਹਾਂਜੀ
ਬਾਕੀ ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ 7 ਲੀਟਰ ਜਿਹੜਾ ਦੱਸਦੇ ਆ, ਬਾਕੀ ਤੁਸੀਂ ਆਪਣਾ ਚੈੱਕ ਕਰਕੇ ਵੇਖ ਚਾਖ ਕੇ ਖੜਨਾ।
ਵੀਰ ਜੀ, ਕੰਡੇ ਦਾ ਦੁੱਧ 7 ਕਿਲੋ ਤੇ ਚਵਾਜ ਕੋ ਫਾਲਟ ਹੋਏ, ਅਗਲੇ ਨਾਲ ਅਗਲਾ, ਮਗਲਾ ਮਗਲਾ, ਤਾਂ ਵੀ ਆਪਾਂ ਜ਼ਿੰਮੇਵਾਰ ਆ।
ਠੀਕ ਹੈ ਜੀ। ਤੇ ਹੁਣ ਇੱਕ ਜਿਹੜੀ ਹੋਰ ਆ ਗਈ ਆਹ ਵਾਲੀ, ਇਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ 3.5 ਦੀ ਏ, ਚੌਂ ਦੀ ਆਦੇ, ਪਰ 3.5 ਦੀ ਏ।
ਇਹ 3.5 ਦੀ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹ ਕੋ 6 ਕਿਲੋ ਜੇ ਕੰਡੇ ਵਾਲਾ।
ਅੱਛਾ, ਇਹਦੇ ਕੋਲ 6 ਲੀਟਰ ਹੈ। ਤੇ ਇਹ ਕਿੱਦਾਂ ਮਿਲਦੀ?
ਇਹ ਵੀ ਸਵੇਰੇ ਮਿਲ ਪੈਂਦੀ ਭਾੜੇ ਦੇ, ਸ਼ਾਮੋਂ ਟੀਕਾ ਲਵਾ ਲਈ ਜੀ।
ਇੱਕ ਟਾਈਮ ਭਾਂਡੇ ਤੇ ਇੱਕ ਟਾਈਮ ਟੀਕੇ ਤੇ।
ਚੱਲ ਮੈਂ ਡੇਅਰੀਆਂ ਦੀਆਂ ਖਿੱਚਣੀਆਂ ਹੌਲੀ ਹੌਲੀ।
ਬਾਕੀ ਡੇਅਰੀਆਂ ਤੇ ਇੰਨਾ ਧਿਆਨ ਨਹੀਂ ਦਿੰਦੇ ਉਹ ਜ਼ਿਆਦਾ ਟੀਕੇ ਲਾ।
ਆਹੋ, ਵੱਡੀਆਂ ਮੱਝਾਂ ਭਾਈ, ਆਮ ਹੀ ਛੋਟੀਆਂ ਹੁੰਦੀਆਂ।
ਬਾਕੀ ਪਿੱਠ ਪੁੜੇ ਤੋਂ ਜਿਹੜੀ ਚੰਗੀ ਹੈ ਇਹ ਵੀ, ਹਾਂ ਦੇਖ ਸਕਦੇ ਜੇ। ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਚੋਣ ਭਾਜੀ ਭੂਰ ਛਟਾ ਕੋਈ ਘਾਟ ਵਾਧ ਹੋਵੇ ਜ਼ਿੰਮੇਵਾਰ ਆਪਣੀ।
ਮਿਲਕ ਵੇਨ ਦੇਖ ਸਕਦੇ ਇਹਦੀ ਵੀ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਇਹ ਭਾਈ ਦੇ ਦਾਂਗੇ ਆਪਾਂ 50,000 ਦੀ।
50,000 ਦੀ ਦੇ ਦੋਗੇ?
ਹਾਂ, ਵਿੱਚੋਂ ਵੀ ਹਜ਼ਾਰ ਹੀ ਮਾਨ ਹੋਣਾ ਵਾ।
ਵਿੱਚੋਂ ਕਰ ਦੋਗੇ ਛੋਟ ਛਾਟ? ਅੱਛਾ, ਠੀਕ ਹੈ ਜੀ।
ਹਾਂ, 2 ਲੱਖ ਦਾ ਜੋੜਾ ਦੇਣਾ, ਜਿਹੜਾ ਮਰਜ਼ੀ ਕੋਈ ਲੈ ਜੇ।
ਅੱਛਾ, ਤੇ ਠੀਕ ਹੈ ਫਿਰ, ਹੋਰ ਕੁਛ ਕਹਿਣਾ ਫਿਰ?
ਹਾਂ ਹਾਂਜੀ, ਬਾਕੀ ਕੱਲੀ ਆਹ ਦਵਾਂਗੇ 48,000 ਦੀ, ਆਹ 5000 ਦੀ,
ਨਹੀਂ ਤੇ ਜੋੜਾ ਇਕੱਠਾ ਕਰ ਲਓਗੇ ਫਿਰ ਰੇਟ ਵਧਾ ਨਹੀਂ, ਫਿਰ ਵਧਾਤਾ ਜੇ ਕੰਮ।
ਫਿਰ ਮਾਨਤਾਨ ਹੋ ਜਾਊਗਾ ਥੋੜਾ ਬਹੁਤ। ਕਿੱਦਾਂ?
ਉਸ ਤਰ੍ਹਾਂ ਲੱਖ ਚੋਂ ਤਿੰਨ ਘਟਦਾ ਵਾ, ਤੁਸੀਂ ਜੋੜੇ 'ਚ ਦੋ ਘਟਾਉਂਦੇ ਜੀ।
ਤਿੰਨ ਘਟਾ ਦਾਂਗੇ ਭਾਜੀ।
ਠੀਕ ਆ, ਤੇ ਠੀਕ ਹੈ ਫਿਰ, ਹੋਰ ਕੁਛ ਇੱਛਾ ਹੋਵੇ ਕੁਛ ਕਹਿਣ ਦੀ?
ਹਾਂ, ਬਹੁਤ ਮਿਹਰਬਾਨੀ ਭਾਈ। ਬਸ ਕਹਿਣ ਦੀ ਇੱਛਾ ਕੀ ਹੈ, ਚੋ ਚਵਾ ਕੇ ਚੈੱਕ ਪਾਸ ਹੋਈਆਂ ਆਪਣੀਆਂ, ਫੁੱਲ ਗਰੰਟੀ ਆ।
ਠੀਕ ਹੈ, ਠੀਕ
ਆਹ 3.5 ਮਹੀਨੇ ਦੀ, ਆਹ ਤਿੰਨਾਂ ਦੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਗਾਈ ਉਹ
ਬਾਕੀ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਹਾਂਜੀ ਹਾਂਜੀ
ਬਾਕੀ ਭਾਜੀ ਰੋਜ਼ ਆਪਣੀ ਵੀਡੀਓ ਪੈਂਦੀ, ਤੁਹਾਨੂੰ ਪਤਾ ਵਾ। ਜੇ ਬੰਦਾ ਕੋਈ ਹੋਵੇ ਹੇਰਾ ਫੇਰੀ 19 21 ਹੋਵੇ, ਰੋਜ਼ ਵੀਡੀਓ ਬੰਦਾ ਪਾਉਂਦੇ ਕੋਈ ਨਹੀਂ ਹੈ।
ਹਾਂਜੀ ਹਾਂਜੀ।
ਆਪਣੀ ਰੋਜ਼ ਇੱਕ ਦਿਨ ਤੁਸੀਂ ਨਾਗਾ ਪਾਉਂਦੇ ਤੇ ਆਪਾਂ ਰੋਜ਼ ਅੱਖੀ ਪਾਈ ਪਾਈ ਜਾਈਏ।
ਤੁਸੀਂ ਤੇ ਕਹਿੰਦੇ ਦੋ ਬਣਾਈ ਜਾਓ ਦਿਹਾੜੀ ਦੀਆਂ ਤੇ।
ਆਹੋ, ਜੇ ਵੇਖਦਾ ਮਾਲ ਤੇ ਫੇਰ ਹੀ ਆਪਾਂ ਪਾਉਂਦੇ ਭਾਜੀ।
ਹਾਂਜੀ ਹਾਂਜੀ,
ਜੇ ਆਪਾਂ ਆਖੀਏ ਆ ਵੀ ਮਾੜੀ, ਉਹ ਵੀ ਮਾੜੀ, ਫਿਰ ਕੌਣ ਲੈਂਦਾ ਜੀ?
ਠੀਕ ਜੀ, ਠੀਕ।
ਹਾਂ।